ਲੋਕ ਹਿੱਤ, ਲੋਕਾਂ ਦੀ ਆਵਾਜ਼।
ਵੰਡ ਵੇਖੀ, ਪੈਂਹਠ ਦੀ ਲੜਾਈ ਦੇਖੀ, ਇਕਹੱਤਰ ਦੀ ਲੜਾਈ ਦੇਖੀ, ਚੁਰਾਸੀ ਦਾ ਸੰਤਾਪ ਹੰਢਾਇਆ, ਅਠਾਸੀ ਦੇ ਹੜ੍ਹ ਵੇਖੇ ਤੇ ਅੱਜ ਫਿਰ ਦੋ ਹਜ਼ਾਰ ਪੱਚੀ ਦੇ ਵਿੱਚ ਇੰਨਾ ਪਾਣੀ ਆ ਗਿਆ। ਅਠਾਸੀ ਦੇ ਵਿੱਚ ਪਾਣੀ ਘੱਟ ਆਇਆ ਸੀ, ਪੱਚੀ ਦੇ ਵਿੱਚ ਪਾਣੀ ਜਿਹੜਾ ਵਾ ਵੱਧ ਆਇਆ ਤੇ ਨੁਕਸਾਨ ਇੰਨਾ ਜ਼ਿਆਦਾ ਹੋ ਗਿਆ ਜੀ ਇੱਥੋਂ ਦਾ। ਮੇਰਾ ਖਿਆਲ ਹੈ ਕਿ ਡੇ- ਸਾਡੇ ਜਿਹੜਾ ਗੁਰਦਾਸਪੁਰ ਜ਼ਿਲ੍ਹਾ ਵਾ ਜੀ, ਤਿੰਨ ਸੌ ਤੋਂ ਉੱਪਰ ਪਿੰਡ ਆ ਜਿਹੜਾ ਤਬਾਹ ਹੋਇਆ। ਡੇਰਾ ਬਾਬਾ ਨਾਨਕ ਵਿਧਾਨ ਸਭਾ ਹਲਕੇ ਦੇ ਇੱਕ ਸੌ ਚੁਰੰਜਾ ਪਿੰਡ ਨੇ ਜੀ ਜਿਨ੍ਹਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਲੋਕਾਂ ਦੇ ਮਕਾਨ ਢੱਠ ਗਏ, ਖੇਤੀਬਾੜੀ ਫਸਲ ਜਿਹੜੀ ਆ ਜੀ ਸੌ ਪਰਸੈਂਟ ਜਿਹੜੀ ਆ ਤਬਾਹ ਹੋ ਗਈ। ਪਸ਼ੂ ਜਿਹੜੇ ਨੇ ਉਹ ਲੋਕਾਂ ਦੇ ਮਾਰੇ ਗਏ ਨੇ। ਇੱਥੋਂ ਤੱਕ ਕਿ ਲੋਕਾਂ ਦੇ ਘਰਾਂ ਦੇ ਵਿੱਚ ਚਾਰ ਚਾਰ ਫੁੱਟ ਰੇਤ ਭਰ ਗਈ ਆ, ਪੈਲੀਆਂ ਦੇ ਵਿੱਚ ਰੇਤ ਭਰ ਗਈ ਆ। ਤਿੰਨ ਸਾਲ ਸਾਨੂੰ ਅਸੀਂ ਸਿੱਧੇ ਨਹੀਂ ਹੋ ਸਕਣਾ, ਘੱਟੋ ਘੱਟ ਸਾਨੂੰ ਤਿੰਨ ਸਾਲ ਲੱਗ ਜਾਣੇ ਆ ਇਸ ਧਰਤੀ ਨੂੰ ਵਾਹੀ ਯੋਗ ਬਣਾਉਂਦਿਆਂ, ਕਿਉਂਕਿ ਇਹਨਾਂ ਦੀ ਬਾਂਹ ਸਾਰਿਆਂ ਦੀ ਤੁਸੀਂ ਫੜਨੀ ਆ, ਹੋਰ ਸਰਕਾਰ ਪੰਜਾਬ ਸਰਕਾਰ ਦੇ ਵੱਸ ਦਾ ਰੋਗ ਨਹੀਂਗਾ ਜੀ ਇਹ। ਕਿਉਂਕਿ ਜਿੰਨਾ ਖਰਾਬਾ ਚਾਹੀਦਾ ਨਾ ਸਾਨੂੰ, ਫਸਲ ਜਿਹੜੀ ਆ ਸੌ ਪਰਸੈਂਟ ਖਤਮ ਹੋ ਗਈ ਆ। ਮੇਰੀ ਬੇਨਤੀ ਆ ਮੰਤਰੀ ਜੀ ਕਿ ਫਸਲ ਦਾ ਜਿਹੜਾ ਮੁਆਵਜ਼ਾ ਨਾ ਜ਼ਿਮੀਂਦਾਰਾਂ ਦੇ ਸਿੱਧੇ ਖਾਤੇ 'ਚ ਪਾਇਆ ਜਾਵੇ ਜੀ, ਤਾਂ ਕਿ ਕੋਈ ਵਿੱਚੋਂ ਕੋਈ ਕੋਈ ਹੋਰ ਗੱਲ ਨਾ ਕਰ ਸਕੇ, ਕਿਉਂਕਿ ਇੱਥੇ ਪ੍ਰਧਾਨ ਮੰਤਰੀ ਜੀ ਦੀ ਜਿਹੜੀ ਕਿਸਾਨ ਸਨਮਾਨ ਨਿਧੀ ਆ ਨਾ ਜੀ, ਅਗਰ ਪੈਸਾ ਖਰਾਬਾ ਜਿਹੜਾ ਜੋ ਨੁਕਸਾਨ ਹੋਈ ਫਸਲ ਉਹਦੇ ਰਾਹੀਂ ਦਿੱਤਾ ਜਾਵੇ ਜਾਂ ਕੋਈ ਹੋਰ ਤਰੀਕਾ ਬਣਾ ਕੇ ਜ਼ਿਮੀਂਦਾਰਾਂ ਦੇ ਖਾਤਾ ਜਿਹੜਾ ਪੈਸਾ ਉਹਨਾਂ ਦੇ ਵਿੱਚ ਆਵੇ ਤਾਂ ਇਹਨਾਂ ਨੂੰ ਫਾਇਦਾ ਹੋਣਾ ਜੀ। ਇਸੇ ਤਰ੍ਹਾਂ ਹੀ ਮਕਾਨ ਜਿਹੜੇ ਨੇ ਉਹਨਾਂ ਦੀ ਰਿਪੇਅਰ ਵਾਸਤੇ ਇਹੋ ਹੀ ਬੇਨਤੀ ਕਰਾਂਗੇ ਕਿ ਲੋਕਾਂ ਦੇ ਖਾਤਿਆਂ 'ਚ ਪੈਸੇ ਆਉਣ, ਕਿਸੇ ਹੋਰ ਜਰੀਆ ਨਾ ਬਣਾਇਆ ਜਾਵੇ, ਉਹ ਹੀ ਉਹਨਾਂ ਦੇ ਖਾਤਿਆਂ 'ਚ ਪੈਸੇ ਆਉਣਗੇ ਤੇ ਤਾਂ ਲੋਕਾਂ ਦੀ ਗੱਲ। ਇੱਕ ਸਭ ਤੋਂ ਵੱਡੀ ਇਹ ਬਾਰਡਰ ਦੀ ਹੋਰ ਵੀ ਆ ਜੀ, ਬਾਰਡਰ ਦੇ ਜਿਹੜੇ ਪਿੰਡ ਨੇ ਨਾ ਇੱਥੋਂ ਵਾਲੇ, ਜ਼ਮੀਨਾਂ ਲੋਕਾਂ ਦੀਆਂ ਘੱਟ ਨੇ ਜੀ, ਘੱਟ ਜ਼ਮੀਨਾਂ ਨੇ, ਕੁਝ ਮਾਲਕੀਅਤ ਪ੍ਰਦੇਸ਼ ਸਰਕਾਰ ਦੀ ਆ। ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਡੇਰਾ ਬਾਬਾ ਨਾਨਕ ਕਰਤਾਰਪੁਰ ਸਾਹਿਬ ਆਪਣੀ ਕਿਰਤ ਕੀਤੀ, ਦਸਾਂ ਨੌਵਾਂ ਦੀ ਕਿਰਤ ਕੀਤੀ ਆ ਤੇ ਇਸ ਨਗਰ ਜਿਹੜੇ ਨੇ ਉਹਨਾਂ ਨੂੰ ਵਸਾਇਆ, ਉਹਨਾਂ ਦੇ ਉਹਨਾਂ ਦਾ।
ਆਓ ਫਤਿਹ ਸਾਂਝੀ ਕਰੀਏ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸਤਿਕਾਰਯੋਗ ਮੱਧ ਪ੍ਰਦੇਸ਼ ਦੇ ਪੂਰਵ ਮੁੱਖ ਮੰਤਰੀ ਤੇ ਹਿੰਦੁਸਤਾਨ ਦੇ ਐਗਰੀਕਲਚਰ ਮਿਨਿਸਟਰ ਸ਼ਿਵਰਾਜ ਚੌਹਾਨ ਜੀ ਉਚੇਚੇ ਤੌਰ ਤੇ ਇੱਥੇ ਆਏ ਹੈ।
ਮਾਨਯੋਗ ਮੁੱਖ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੇ ਸਪੈਸ਼ਲ ਇਹਨਾਂ ਦੀ ਡਿਊਟੀ ਲਾਈ ਹੈ, ਕਿਉਂਕਿ ਕਿਸਾਨੀ ਦੇ ਉੱਤੇ ਬਹੁਤ ਵੱਡਾ ਪ੍ਰਕੋਪ ਬਣਿਆ ਸਰ। ਬਿਲਕੁਲ ਜਿਸ ਤਰ੍ਹਾਂ ਰਵੀ ਕਰਨ ਹੋਰਾਂ ਨੇ ਕਿਹਾ, ਪਤਾ ਨਹੀਂ ਬਾਰਡਰ ਦੇ ਉੱਤੇ ਪਤਾ ਨਹੀਂ ਰੱਬ ਦੀ ਕੀ ਇਹ ਜੀ ਪ੍ਰਕੋਪੀ ਹੈ ਵੀ ਹਰੇਕ ਜਿਹੜੀ ਸੱਟ ਵੱਜਦੀ ਹੈ, ਉੱਥੋਂ ਲੈ ਲਓ, ਭੋਏ ਤੋਂ ਲੈ ਲਓ, ਹੇਠਾਂ ਫਾਜ਼ਿਲਕਾ ਤਾਈਂ, ਸਾਡੇ ਵਾਲੇ ਇਲਾਕੇ ਤਾਈਂ ਇੱਕੋ ਹੀ ਗੱਲ ਆ ਵੀ ਸਾਡਾ ਇਲਾਕਾ, ਉਹ ਵੀ ਸਾਡਾ ਇਲਾਕਾ, ਦੋਨੋਂ ਕਾਰਨਰ ਅਸੀਂ ਨੱਪੀ ਬੈਠੇ ਹਾਂ ਬੱਬੂ ਜੀ। ਤੇ ਹੜ੍ਹ ਵੀ ਇੱਥੇ, ਲੜਾਈ ਵੀ ਇੱਥੇ, ਤੇ ਹੋਰ ਵੀ ਕੋਈ ਜਦੋਂ ਅੱਜ ਕੱਲ੍ਹ ਆ ਡਰੋਨ ਵਾਲਾ ਕੰਮ ਚਾਲੂ ਹੋ ਗਿਆ, ਨਸ਼ੇ ਸਿੱਟਣ ਵਾਲਾ ਕੰਮ ਵੀ ਇੱਥੇ, ਸਾਰੀ ਪ੍ਰਕੋਪੀਆਂ ਝੇਲਦੇ ਆ ਸਾਹਿਬ। ਕੱਲਾ ਬਾਰਡਰ ਇਲਾਕਾ ਹੀ ਨਹੀਂ ਸਾਹਿਬ, ਰਸਤੇ 'ਚ ਜਾਂਦੇ ਗੱਲ ਕਰ ਰਿਹਾ, ਮੈਂ ਦੱਸ ਰਿਹਾ ਸੀ ਮੈਂ ਪੰਜਾਬ ਨੇ ਹਰੇਕ ਗੱਲ ਆਪਣੇ ਪਿੰਡੇ ਤੇ ਹੰਢਾਈ ਹੈ ਸਾਹਿਬ। ਤੱਤੀ ਵਾ ਨਾ ਲੱਗੇ ਦੇਸ਼ ਨੂੰ, ਹਮੇਸ਼ਾ ਆਪਣਾ ਹਿੱਕ ਅੱਗੇ ਡਾਹੀ ਹੈ। ਸੱਜਣ ਆਪ ਬੁਲਾਵੇ ਤਾਂ ਚੈਨ ਆਵੇ, ਪੱਲੂ ਨੱਸ ਕੇ ਫੜਿਆ ਤਾਂ ਕੀ ਫੜਿਆ। ਅਸੀਂ ਅੱਜ ਤੁਹਾਡੇ ਤੋਂ ਸਾਨੂੰ ਕਹਿਣਾ ਨਾ ਪਵੇ ਸਾਹਿਬ, ਕਿਉਂਕਿ ਦਰਦ ਆਪਸੇ ਵਿੱਚ ਛਿਪਾ ਨਹੀਂ ਹੈ ਸਾਹਿਬ। ਸਾਹਿਬ ਦੀ ਕਰਮ ਭੂਮੀ ਰਹੀ ਹੈ, ਛੇ ਸਾਲ ਛੇ ਸਾਲ ਕੰਮ ਕੀਤਾ ਉਹਨਾਂ ਨੇ। ਅਸੀਂ ਮੰਗ ਕੇ ਆਪਣੀ ਗੱਲ ਦੱਸੀਏ ਤਾਂ ਫਿਰ ਉਹਦਾ ਤਾਂ ਕੋਈ ਗੱਲ ਰਹੀ ਨਹੀਂ ਸਾਹਿਬ। ਆ।
जिन किसान भाइयों को कुछ कहना है उनको भी सुन के जाऊंगा। मैं आज यहां कोई मंत्री के अहंकार से नहीं आया, मैं तो गुरु के सिख और जनता के सेवक के नाते आया हूं। आप सबको प्रणाम करता हूं। एक तो मेरा सौभाग्य है कि डेरा बाबा नानक साहब इस पवित्र धरती पर आने का मुझे मौका मिला है। गुरु की कृपा आप सब पर बनी रहे। लेकिन ऐसे ही दौरा करने नहीं आया। अभी जाखड़ साहब बता रहे थे, बिट्टू भाई मेरे साथ हैं, तरुण जी हैं, खूटिया साहब हैं। केवल इसी भाव से जब वो पंजाब जिसने देश पर आए हर संकट को अपने सीने पर झेला है, पहले लड़ने का काम अगर किया तो पंजाब ने किया। संकट आया तो सबसे पहले पंजाब खड़ा हुआ। पंजाब का आभारी है देश, और मैं भी पंजाब को, पंजाब की जनता को प्रणाम करता हूं, नमस्कार करता हूं। लेकिन आज पंजाब संकट में है। मैं देखता चला आ रहा हूं, फसलें छब्बीस तारीख से डूबी हुई है। मैं जोना के खेत में गया था, मैंने उखाड़ के देखा, जड़ें ही गल गई, खत्म हो गई। केवल जोना का नुकसान नहीं हुआ, बाकी फसलें भी पूरी तरह से तबाह हो गई, बर्बाद हो गई। किसान दिन और रात मेहनत करता है, खून पसीना लगाता है, खाद डालता है, दवाइयां डालता है, जिंदगी बोता है, केवल बीज नहीं बोता। उसके बाद फसल आती है और तब जब बाल निकलने का बाली निकलने का समय हुआ, तब ये सैलाब आ गया, इसमें सब कुछ खत्म हो गया। नुकसान का आकलन करेंगे और आकलन करने के बाद फसल का कितना नुकसान हुआ है, सिल्ट जमा है, वो कैसे निकले, और वो जो खेत सत्तर सत्तर साल से जोत रहे हैं, जो मैं समझा आप बोल रहे थे शत्रु संपत्ति वाले, वहां कब्जा तो किसान का, लेकिन नाम तो उसके कुछ है ही नहीं। धीरज रखिए, आप तो बहादुर लोग, धीरज रखिए, मिल के साथ काम करेंगे और इस संकट के पार निकाल कर ले जाकर ही चैन की सांस लेंगे। कोई लंबी गल आज नहीं करनी है, क्योंकि कई जगह अभी जाके स्थिति देखनी है, हमारे जो जमींदार किसान हैं उनके साथ बात करनी है, सबसे मिलना है। बस इतने ही मैं कहता हूं कि संकट के साथ समय आपके साथ खड़े हैं, कोई कसर नहीं छोड़ेंगे।